ਮੈਂ ਸਾਰੇ ਪੰਜਾਬ ਦਾ ਦੌਰਾ ਕਰ ਰਿਹਾ ਜੀ। ਪਹਿਲਾਂ ਮੈਂ ਜਿਹੜੇ ਬਾਰਡਰ ਡਿਸਟ੍ਰਿਕਟ ਸੀਗੇ, ਕਿਉਂਕਿ ਜਿੱਥੇ ਜ਼ਿਆਦਾ ਹੜ੍ਹ ਆਏ ਹੋਏ ਸੀ, ਮੈਂ ਕਪੂਰਥਲੇ ਤੋਂ ਸ਼ੁਰੂ ਕਰਕੇ ਜੀ ਫਿਰੋਜ਼ਪੁਰ, ਫਾਜ਼ਿਲਕਾ ਔਰ ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ ਔਰ ਗੁਰਦਾਸਪੁਰ ਔਰ ਪਠਾਨਕੋਟ, ਇਹ ਸਾਰੇ ਜ਼ਿਲ੍ਹੇ ਕਵਰ ਕਰਕੇ ਤੇ ਹੁਣ ਮੈਂ ਪਹਿਲਾਂ ਘਨੌਰ ਗਿਆ ਸੀ, ਹੁਣ ਮੈਂ ਦੇਵੀਗੜ੍ਹ ਹੋ ਕੇ ਆ ਰਿਹਾ ਜੀ। ਸਾਰਾ ਉੱਥੇ ਜਿਹੜਾ ਘੱਗਰ ਦੇ ਵਿੱਚ ਜਿਹੜਾ ਉੱਥੇ ਵੀ ਕਾਫੀ ਨੁਕਸਾਨ ਹੋਇਆ, ਫਸਲਾਂ ਦਾ ਬਹੁਤ ਨੁਕਸਾਨ ਹੋਇਆ। ਆਪਣੇ ਪਟਿਆਲੇ ਦਾ ਬਾਰਡਰ ਜ਼ਿਲ੍ਹਿਆਂ ਦੇ ਮੁਕਾਬਲੇ ਇਸ ਵਾਰੀ ਬਚਾਅ ਜੀ, ਉੱਧਰ ਉੱਧਰ ਬਹੁਤ ਜ਼ਿਆਦਾ ਬਰਬਾਦੀ ਹੋਈ ਹੈ। ਤੇ ਮੇਰਾ ਮੇਨ ਮਕਸਦ ਜਿਹੜਾ ਹੈਗਾ ਜੀ, ਜਿਹੜੀਆਂ ਲੋਕਾਂ ਨੂੰ ਮੈਡੀਕਲ ਸਰਵਿਸਿਜ਼ ਹੈ, ਪਹਿਲਾਂ ਤਾਂ ਹੜ੍ਹਾਂ ਦੇ ਵਿੱਚ ਰੈਸਕਿਊ, ਫਿਰ ਰਿਲੀਫ, ਤੇ ਹੁਣ ਅਸੀਂ ਜਿਹੜੀ ਤੀਜੀ ਹੈ, ਜਿਹੜਾ ਸਾਡੇ ਬਿਮਾਰੀਆਂ ਫੈਲਣ ਦਾ ਖਤਰਾ, ਖਾਸ ਕਰਕੇ ਮੱਖੀਆਂ ਮੱਛਰਾਂ ਨਾਲ ਔਰ ਗੰਦੇ ਪਾਣੀ ਨਾਲ ਜਿਹੜੀਆਂ ਬਿਮਾਰੀਆਂ ਫੈਲਦੀਆਂ, ਉਹਦੇ ਵਾਸਤੇ ਅਸੀਂ ਵੈਕਟਰ ਬੋਰਨ ਤੇ ਵਾਟਰ ਬੋਰਨ ਡਿਜ਼ੀਜ਼ਸ, ਜਿਹਦੇ ਵਿੱਚ ਮਲੇਰੀਆ, ਚਿਕਨਗੁਨੀਆ, ਡੈਂਗੀ ਔਰ ਡਾਇਰੀਆ, ਕੋਲਰਾ ਔਰ ਕਾਲਾ ਪੀਲੀਆ, ਇਹ ਸਾਰੀ ਬਿਮਾਰੀਆਂ ਦੀ ਰੋਕ, ਸਕਿਨ ਡਿਜ਼ੀਜ਼ਸ, ਇਹਨਾਂ ਸਾਰੀਆਂ ਦੀ ਰੋਕਥਾਮ ਵਾਸਤੇ ਔਰ ਉਹਦੇ ਵਾਸਤੇ ਦਵਾਈਆਂ ਸਾਡੇ ਕੋਲੇ ਪਲੈਂਟੀ ਅਵੇਲੇਬਲ ਹੈ। ਔਰ ਅਸੀਂ ਸਟਾਫ ਜਿਹੜਾ ਹੈਗਾ, ਸਾਡੇ ਕੋਲੇ ਇੱਕ ਹਜ਼ਾਰ ਡਾਕਟਰ ਸੀ ਜਿਹੜੇ ਉਹਨਾਂ ਦੀ ਅਸੀਂ ਵੈਰੀਫਿਕੇਸ਼ਨ ਹੋ ਕੇ ਸਾਢੇ ਸੱਤ ਸੌ ਨੂੰ ਜਿਹੜੇ ਹੈਗਾ ਸੀ, ਅਸੀਂ ਉਹਨਾਂ ਨੂੰ ਕੋਈ ਉਹਨਾਂ ਦਾ ਸੀਗਾ ਵੀ ਬਾਕੀ ਸਾਰਾ ਕੁਝ ਬਾਅਦ ਚ ਕਰ ਲਾਂਗੇ, ਅਪਾਇੰਟਮੈਂਟ ਲੈਟਰ ਵੀ ਸਾਰੇ ਦੇ ਕੇ ਉਹਨਾਂ ਨੂੰ ਮੈਡੀਕਲ ਵੀ ਮੈਂ ਕਿਹਾ ਤੁਸੀਂ ਪੰਦਰਾਂ ਦਿਨ ਬਾਅਦ ਕਰਾਂਗੇ, ਪਹਿਲਾਂ ਫਲੱਡ ਰਿਲੀਫ ਕਰੋ ਜਾ ਕੇ। ਤੁਹਾਡੇ ਕੋਲ ਵੀ ਇੱਥੇ ਮੇਰੇ ਖਿਆਲ ਇੱਕ ਦੋ ਕੀਤੇ ਆ ਜੁਆਇਨ, ਅਜੇ ਹੋਰ ਡਾਕਟਰ ਭੇਜ ਰਹੇ ਆ ਜੀ। ਤੁਹਾਡੇ ਡਾਕਟਰ ਜਿਹੜੇ ਸੀਗੇ ਪਹਿਲਾਂ ਤਾਂ ਦੋ ਤਿੰਨ ਹੀ ਸੀਗੇ, ਹੁਣ ਬਾਅਦ ਪੰਜ ਛੇ ਹੋ ਗਏ ਤੁਹਾਡੇ। ਪੰਜ ਛੇ ਮੈਂ ਸਾਡੇ ਕੋਲ ਜਿਹੜੇ ਫੋਰਨ ਮੈਡੀਕਲ ਗ੍ਰੈਜੂਏਟ ਜਿਹੜੇ ਬਾਹਰੋਂ ਪੜ੍ਹ ਕੇ ਆਏ ਸੀਗੇ, ਸੋ ਬਾਰਾਂ ਤੇਰਾਂ ਡਾਕਟਰ ਹੋ ਗਏ ਆ ਤੁਹਾਡੇ ਕੋਲੇ। ਤੇ ਉਹਦੇ ਨਾਲ ਅਸੀਂ ਸਵੇਰੇ, ਸ਼ਾਮੀ ਤੇ ਰਾਤ ਦੀਆਂ ਚੌਵੀ ਘੰਟੇ ਜਿਹੜੀ ਲੋਕਾਂ ਨੂੰ ਘੱਟੋ ਘੱਟ ਦਵਾਈ ਮਿਲ ਰਹੀ ਆ, ਐਮਰਜੈਂਸੀ ਕੇਅਰ ਮਿਲ ਰਹੀ ਆ। ਔਰ ਪਾਤੜਾਂ ਦੇ ਵਿੱਚ ਆਸੇ-ਪਾਸੇ ਪਿੰਡ ਬਹੁਤ ਹੈ, ਜੇ ਕਿਸੇ ਨੂੰ ਰੱਬ ਨਾ ਕਰੇ ਕੋਈ ਸੱਪ ਡਸ ਜੇ, ਸਨੇਕ ਬਾਈਟ ਹੋ ਜਾਏ ਜਾਂ ਡੌਗ ਬਾਈਟ ਹੋ ਜਾਏ ਜਾਂ ਕੋਈ ਪ੍ਰੈਗਨੈਂਟ ਲੇਡੀ ਆ, ਸੋ ਉਹਨਾਂ ਨੂੰ ਚੌਵੀ ਘੰਟੇ ਸਰਵਿਸ ਜਿਹੜੀਆਂ ਐਮਰਜੈਂਸੀ ਸਰਵਿਸਿਜ਼ ਸ਼ੁਰੂ ਕਰ ਪਾ ਰਹੇ ਆ। ਔਰ ਸਭ ਨੂੰ ਬੇਨਤੀ ਹੈ ਜੀ, ਜੇ ਰੱਬ ਨਾ ਕਰੇ ਕਿਸੇ ਨੂੰ ਡੌਗ ਬਾਈਟ ਹੋ ਜਾਏ, ਸਨੇਕ ਬਾਈਟ ਹੋ ਜਾਏ, ਔਰ ਤੁਹਾਡੇ ਸ਼ਤਰਾਣੇ ਵਾਲੇ ਏਰੀਆ 'ਚ ਕਾਫੀ ਹੁੰਦੀ ਆ ਵੀ ਹੈ ਜੀ ਇੱਥੇ।
ਸਰ, ਹਸਪਤਾਲ ਨੂੰ ਸਿਵਲ ਹਸਪਤਾਲ ਦੇ ਦਰਜੇ ਦੀ ਕਾਫੀ ਮੰਗ ਚੱਲ ਰਹੀ ਹੈ।
ਹਾਂ, ਇਹਦੇ ਵਿੱਚ ਦੇਖੋ, ਆਇਆ ਤਾਂ ਇਹ ਸਿਵਲ ਹਸਪਤਾਲ ਹੀ ਹੈ, ਤੀਹ ਬੈੱਡ ਦਾ ਹੈਗਾ। ਇਹਦੇ ਵਿੱਚ ਜਿਹੜਾ ਮੇਨ ਇਸ਼ੂ ਆਉਂਦਾ ਕਿ ਜਿਹੜੇ ਤੁਹਾਡੇ ਸਪੈਸ਼ਲਿਸਟ ਹੈ, ਡਾਕਟਰਸ ਹੈਗੇ ਆ, ਕੋਈ ਆਉਂਦਾ ਥੋੜ੍ਹੀ ਦੇਰ ਬਾਅਦ ਬਦਲੀ ਕਰਾਉਣ ਚਾਹੁੰਦਾ ਜਾਂ ਕੋਈ ਪੋਸਟ ਗ੍ਰੈਜੂਏਸ਼ਨ ਕਰਨ ਚਲਾ ਜਾਂਦਾ, ਕੋਈ ਪ੍ਰਮੋਸ਼ਨ ਲੈ ਕੇ ਚਲਾ ਜਾਂਦਾ। ਤੇ ਇਹ ਲਗਾਤਾਰ ਕਿਉਂਕਿ ਥੋੜ੍ਹਾ ਜਿਹਾ ਪਟਿਆਲੇ ਤੋਂ ਦੂਰ ਹੈ ਇਹ, ਲੋਕਾਂ ਦੀ ਪ੍ਰੈਫਰੈਂਸ ਹੁੰਦੀ ਹੈ ਪਟਿਆਲੇ ਲਗਾ ਦਿਓ, ਮੋਹਾਲੀ ਲਗਾ ਦਿਓ ਜਾਂ ਵੱਧ ਤੋਂ ਵੱਧ ਫਤਿਹਗੜ੍ਹ ਸਾਹਿਬ ਜਾਂ ਰੋਪੜ। ਤੇ ਜਿਹੜਾ ਪਾਤੜਾਂ ਹੋ ਗਿਆ, ਤੁਹਾਡੇ ਤੋਂ ਅੱਗੇ ਮੂਣਕ ਹੈ ਜੀ, ਜਾਂ ਅੱਗੇ ਲਹਿਰਾ ਹੈਗਾ, ਉੱਧਰ ਥੋੜ੍ਹਾ ਜਿਹਾ ਦਿੱਕਤ ਆਉਂਦੀ ਹੈ ਜੀ। ਡਾਕਟਰਾਂ ਨੂੰ ਅਸੀਂ ਲਾਉਂਦੇ ਹਾਂ, ਡਾਕਟਰ ਨੂੰ ਤੁਸੀਂ ਜ਼ਬਰਦਸਤੀ ਨਹੀਂ ਭੇਜ ਸਕਦੇ ਜੀ ਉਹਨਾਂ ਨੂੰ ਪਟਿਆਲਾ ਕੇ।
ਇਹਦੇ ਤੇ ਸਰਕਾਰ ਕੋਈ ਵਿਸ਼ੇਸ਼ ਨੀਤੀ ਨਹੀਂ ਲਿਆ ਸਕਦੀ ਜਿਸ ਤਰ੍ਹਾਂ ਕੋਈ ਬਾਰਡਰ ਏਰੀਆ ਦੂਰ ਦੇ ਨੇ ਜਿਹੜੇ ਜਿੱਥੇ ਇੱਥੇ ਇੱਥੇ ਤਾਂ ਹਰ ਵਾਰ ਇਹ ਹੁੰਦਾ ਵੀ ਡਾਕਟਰ ਬਹੁਤ ਜਲਦੀ ਆਉਂਦੇ ਨੇ ਤੇ ਬਹੁਤ ਜਲਦੀ ਚਲੇ ਜਾਂਦੇ ਨੇ।
ਨੀਤੀ ਲਿਆਂਦੀ ਹੈ ਜੀ, ਇਹਦੇ ਇਹਦੇ ਵਾਸਤੇ ਅਸੀਂ ਚਲੇ ਜਾਂਦੇ ਆ। ਇਹਦੇ ਵਾਸਤੇ ਸਪੈਸ਼ਲ ਨੀਤੀ ਲੈ ਕੇ ਆਏ ਆ ਜੀ। ਜਿਹੜੇ ਤੁਹਾਡੇ ਐਨ ਐਚ ਐਮ ਦੇ ਵਿੱਚ ਅਸੀਂ ਜਿੱਥੇ ਸਾਡੇ ਕੋਲ ਡਾਕਟਰ ਘੱਟ ਹੈ, ਉੱਥੇ ਅਸੀਂ ਉਹਨਾਂ ਦੀ ਤਨਖਾਹ ਚਾਲੀ ਹਜ਼ਾਰ ਰੁਪਏ ਵਧਾਈ ਆ ਵੀ ਉਹਨਾਂ ਨੂੰ ਤਨਖਾਹ ਵੱਧ ਦਿਆਂਗੇ। ਤੇ ਦੂਜਾ ਮੈਂ ਕੋਸ਼ਿਸ਼ ਕਰ ਰਿਹਾ ਵੀ ਜਿਹੜੇ ਯੰਗ ਡਾਕਟਰ ਹੈ, ਟ੍ਰੇਨਿੰਗ ਕਰਕੇ ਆ, ਇਹ ਪਹਿਲੀ ਵਾਰੀ ਹੋਇਆ ਕਿ ਮਾਨ ਸਰਕਾਰ ਨੇ ਢਾਈ ਸੌ ਡਾਕਟਰ ਸਾਡੇ ਕੋਲ ਪੋਸਟ ਗ੍ਰੈਜੂਏਸ਼ਨ ਕਰਦੇ ਸੀ, ਉਹ ਪੋਸਟ ਗ੍ਰੈਜੂਏਸ਼ਨ ਕਰਕੇ ਚਲੇ ਜਾਂਦੇ ਸੀ। ਤੇ ਪੋਸਟ ਗ੍ਰੈਜੂਏਸ਼ਨ ਕਰਕੇ ਮਤਲਬ ਇਹਨਾਂ ਨੇ ਵੀਹ ਸਾਲ ਚ ਕਿਸੇ ਨੂੰ ਕੋਈ ਨਹੀਂ ਰੱਖਿਆ। ਅਸੀਂ ਹੁਣ ਉਹਨਾਂ ਨੂੰ ਸਿੱਧੇ ਅਪਾਇੰਟਮੈਂਟ ਲੈਟਰ ਦਿੱਤੇ ਆ, ਉਹਦੇ ਚੋਂ ਸਵਾ ਕੁ ਸੌ ਨੇ ਜੁਆਇਨ ਕੀਤਾ। ਉਹ ਜਿਹੜੇ ਯੰਗ ਡਾਕਟਰਸ ਆ, ਉਹਨੂੰ ਅਸੀਂ ਇੱਥੇ ਜਿਹੜੇ ਕਮਰੇ ਬਣੇ ਹੋਏ ਆ ਸਾਡੇ ਕੋਲ, ਅਸੀਂ ਚਾਹੇ ਵਾਰਡ ਨੂੰ ਕਨਵਰਟ ਕਰੀਏ, ਅਸੀਂ ਉਹਨਾਂ ਨੂੰ ਅਕਮੋਡੇਸ਼ਨ ਵੀ ਦੇ ਰਹੇ ਹਾਂ। ਸੋ ਉਹਨਾਂ ਨੂੰ ਇਨਸੈਂਟੀਵਾਈਜ਼ ਕਰ ਰਹੇ ਹਾਂ ਜੀ, ਉਹਨਾਂ ਨੂੰ ਸਪੈਸ਼ਲ ਜਿਹੜਾ ਪੰਜ, ਦਸ, ਪੰਦਰਾਂ ਦਾ ਪੈਕੇਜ ਵੀ ਆ। ਬਾਕੀ ਇੰਪਲਾਈਜ਼ ਉਹਨਾਂ ਨੂੰ ਡਾਕਟਰਾਂ ਨੂੰ ਦਿੱਤਾ, ਕਿਉਂਕਿ ਡਾਕਟਰਾਂ ਦੀ ਆਪਣੇ ਕੋਲੇ ਸ਼ਾਰਟੇਜ ਹੈਗੀ ਆ। ਤੁਹਾਡੀ ਗੱਲ ਬਿਲਕੁਲ ਠੀਕ ਆ ਜੀ, ਉਹਨਾਂ ਨੂੰ ਤਨਖਾਹ ਵੀ ਵੱਧ ਦੇ ਰਹੇ ਆ ਜੀ। ਈਵਨ ਜਿਹੜੇ ਕੋਈ ਅਨਸਥੈਟਿਸਟ ਹੈ ਦੂਜੇ, ਉਹਨਾਂ ਨੂੰ ਅਸੀਂ ਕਹਿ ਰਹੇ ਹਾਂ ਵੀ ਜਿਹੜਾ ਪ੍ਰਾਈਵੇਟ ਕੋਈ ਕਰਦਾ ਉਹ ਪੈਨਲਮੈਂਟ ਚਾਰ ਘੰਟੇ ਹਸਪਤਾਲ ਚ ਲਾ ਦੇ, ਉਸ ਮੋਡ ਤੇ ਵੀ ਐਕਸੈਪਟ ਕਰ ਰਹੇ ਆ। ਖਾਸ ਕਰਕੇ ਸਾਈਕੈਟ੍ਰਿਸਟ ਹੈ ਯੁੱਧ ਨਸ਼ੇ ਵਿਰੁੱਧ ਵਿੱਚ, ਉਹਨਾਂ ਨੂੰ ਪੰਦਰਾਂ ਸੌ ਰੁਪਏ ਪਰ ਆਰ ਦੇ ਰਹੇ ਹਾਂ ਜੀ ਹੁਣ
ਡਾਕਟਰ ਸਾਹਿਬ, ਚੋਣਾਂ ਵੇਲੇ ਵਾਅਦਾ ਕੀਤਾ ਸੀ ਐਮਐਲਏ ਸਾਹਿਬ ਨੇ, ਕਹਿੰਦਾ ਸੀ ਟਰਾਮਾ ਸੈਂਟਰ ਤੇ ਹਾਰਟ ਦਾ ਹਸਪੀਟਲ ਬਣਾਵਾਂਗੇ ਇੱਥੇ।
ਜੀ।
ਕੁਛ ਨਹੀਂ ਬਣਿਆ ਗੱਲ ਇੱਥੇ।
ਦੇਖੋ, ਤੁਸੀਂ ਕੁਝ ਵੀ ਤਾਂ ਨਾ ਕਹੋ, ਅਸੀਂ ਚੌਵੀ ਘੰਟੇ ਦੀ ਸਰਵਿਸ ਤਾਂ ਸ਼ੁਰੂ ਕਰਤੀ ਜੀ।
Sir, refer hospital,
ਨਹੀਂ ਜੀ, ਇਹਦਾ ਰੈਫਰੈਂਸ ਸੈਂਟਰ ਹੀ ਹੈ ਜੀ
ਦੇਖੋ
refer refer hospital
ਡਾਕਟਰਾਂ ਤੋਂ।
ਦੇਖੋ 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 ਜਿਹੜਾ ਹੁੰਦਾ ਨਾ ਜੀ, ਆਪਣੀ ਆਪਣੀ ਕੋਸ਼ਿਸ਼ ਕੀ ਆ ਕਿ ਸਰਵਿਸਿਜ਼ ਦੇਣੀ ਆ।
ਹੈ ਇਹ।
ਅਸੀਂ ਹੱਬ ਐਂਡ ਸਪੋਕ ਦੇ ਵਿੱਚ ਜਿਹੜਾ ਤਾਂ ਹਾਰਟ ਦਾ ਹੈਗਾ, ਅਸੀਂ ਰਜਿੰਦਰਾ ਸ਼ੁਰੂ ਕਰਤਾ ਜੀ। ਉਹ ਇੱਥੋਂ ਬੰਦੇ ਨੂੰ ਇੱਕ ਘੰਟਾ ਲੱਗਦਾ ਜਾਣ ਨੂੰ, ਉਹਨੂੰ ਇੱਥੇ ਡਾਕਟਰ ਹੋਵੇ, ਸਟੇਬਲਾਈਜ਼ ਕਰਕੇ ਉਹਨੂੰ ਮੈਡੀਕਲ ਸਪੈਸ਼ਲਿਸਟ ਦੇਵਾਂਗੇ ਤੁਹਾਨੂੰ, ਕਰ ਰਹੇ ਹੋ ਜਾਏਗਾ। ਉਹ ਜਿਵੇਂ ਅਸੀਂ ਹੁਣ ਡਾਕਟਰ ਲਾਏ ਆ ਨਾ ਜੀ, ਡਾਕਟਰ ਲਾਏ, ਹੁਣ ਇੱਕ ਹਜ਼ਾਰ ਸਟਾਫ ਨਰਸ ਆਏਗੀ। ਪਹਿਲਾਂ ਮੇਰਾ ਕੋਸ਼ਿਸ਼ ਹੈ ਵੀ ਚੌਵੀ ਘੰਟੇ ਹਸਪਤਾਲ ਚੱਲਣ, ਐਮਰਜੈਂਸੀ ਹੋਵੇ, ਡਿਲੀਵਰੀ ਹੋਵੇ, ਫਿਰ ਸਰਜਰੀਅਨ ਹੋਵੇ ਔਰ ਫਿਰ ਜਿਹੜੇ ਬਾਕੀ ਦੇ ਆਪਰੇਸ਼ਨ ਹੋਣ। ਜਿਹੜੇ ਹਾਰਟ ਦੇ ਆਪਰੇਸ਼ਨ ਹੈ, ਚਲੋ ਇਹ ਟਰਸ਼ਰੀ ਕੇਅਰ ਹੈ, ਉਹਦੇ ਚ ਇੱਕ ਵੱਡਾ ਸੈਟਅਪ ਹੁੰਦਾ, ਉਹ ਰਜਿੰਦਰਾ ਹਸਪਤਾਲ ਹੋ ਜਾਣ, ਕੋਈ ਐਡੀ ਵੱਡੀ ਗੱਲ ਨਹੀਂ ਹੈ ਜੀ। ਆਪਰੇਸ਼ਨ ਕਰਾ ਕੇ ਬੰਦਾ ਇੱਥੇ ਆ ਜਾਏਗਾ, ਉਹ ਵੀ ਕਰਾਂਗੇ ਜੀ ਅੱਗੇ ਤੋਂ ਕਿਸੇ ਲਗਾਤਾਰ।
ਟਰਾਮਾ ਸੈਂਟਰ ਤਾਂ ਚਲੋ ਜ਼ਰੂਰੀ ਹੈ ਇੱਥੇ ਬਹੁਤ ਜ਼ਿਆਦਾ।
ਟਰਾਮਾ ਤਾਂ ਮੈਂ ਕਰਤਾ ਨਾ ਜੀ, ਹੁਣ ਚੌਵੀ ਘੰਟੇ ਦੀ ਸਰਵਿਸਿਜ਼ ਮਿਲਣਗੀਆਂ ਤੁਹਾਨੂੰ, ਚੌਵੀ ਘੰਟੇ ਸਰਵਿਸਿਜ਼ ਮਿਲਣਗੀਆਂ। ਕੋਈ ਮੈਡੀਕਲ ਐਮਰਜੈਂਸੀ ਹੋਵੇ, ਇੱਕ ਸੌ ਚਾਰ ਨੰਬਰ ਹੈ ਜੀ, ਇੱਕ ਸੌ ਚਾਰ ਨੰਬਰ ਤੇ ਕਾਲ ਕਰੋਗੇ, ਤੁਹਾਨੂੰ ਪੰਜ ਦਸ ਮਿੰਟ ਚ ਕਾਲ ਆ ਜਾਏਗੀ, ਪੰਦਰਾਂ ਵੀਹ ਮਿੰਟ ਚ ਐਂਬੂਲੈਂਸ ਆ ਜਾਏਗੀ। ਟਰਾਮਾ ਸੈਂਟਰ ਚੌਵੀ ਘੰਟੇ ਚੱਲੇਗਾ। ਇਹ ਮੈਂ ਸਾਰੇ ਪੰਜਾਬ ਦੇ, ਜਿਵੇਂ ਤੁਹਾਡਾ ਇਹ ਆ, ਹੌਲੀ ਹੌਲੀ ਮੈਂ ਸ਼ੁਤਰਾਣੇ ਵਿੱਚ ਵੀ ਸ਼ੁਰੂ ਕਰ ਰਿਹਾ ਜੀ, ਤੁਹਾਡੇ ਆਪਣੇ ਜਿਹੜਾ ਬਾਦਸ਼ਾਹਪੁਰ ਚ ਵੀ ਸ਼ੁਰੂ ਕਰ ਰਿਹਾ, ਜਿਹੜਾ ਹੈਗਾ ਤੁਹਾਡਾ ਸਮਾਣੇ ਦੇ ਵਿੱਚ ਥੋੜ੍ਹੇ ਜਿਹੇ ਡਾਕਟਰ ਫਿਰ ਵੀ ਟਿਕ ਜਾਂਦੇ ਆ ਉੱਥੇ, ਥੋੜ੍ਹਾ ਕੁਛ ਦੇਰ ਲਾ ਦਿੰਦੇ ਆ, ਉੱਥੇ ਸਰਵਿਸਿਜ਼ ਜ਼ਿਆਦਾ ਹੋ ਜਾਣਗੀਆਂ। ਸੋ ਕੁੱਲ ਮਿਲਾ ਕੇ ਜਿਹੜੇ ਲੋਕਾਂ ਨੂੰ ਚੌਵੀ ਘੰਟੇ ਸਰਵਿਸ ਮਿਲਣੀ ਚਾਹੀਦੀ ਹੈ। ਟਰਾਮਾ ਦਾ ਚੌਵੀ ਘੰਟੇ ਇਲਾਜ ਹੋਏਗਾ ਜੀ ਇੱਥੇ, ਸਵੇਰ ਨੂੰ, ਸ਼ਾਮ ਨੂੰ, ਰਾਤ ਨੂੰ ਡਾਕਟਰ ਹੋਣਗੇ। ਇਹ ਸਿਚੁਏਸ਼ਨ ਪਹਿਲਾਂ ਨਹੀਂ ਸੀ ਜੀ।
ਡਾਕਟਰ ਸਾਹਿਬ, ਇੱਥੇ ਮੇਨ ਜਿਵੇਂ ਤੁਸੀਂ ਅਕੋਮੋਡੇਸ਼ਨ ਦੀ ਗੱਲ ਕੀਤੀ ਹੈ, ਸਭ ਤੋਂ ਵੱਡੀ ਸਮੱਸਿਆ ਹੀ ਅਕੋਮੋਡੇਸ਼ਨ ਦੀ ਹੈ।
ਇਹ ਹੈਗਾ ਇਸ਼ੂ ਜੀ, ਉਹਦੇ ਵਾਸਤੇ ਮੈਂ ਕਰ ਰਿਹਾ ਜੀ।
ਉਹਦੇ ਵਾਸਤੇ ਕੀ ਪ੍ਰਬੰਧ ਕਰ ਰਹੀ ਹੈ ਸਰਕਾਰ?
ਫਿਲਹਾਲ ਤਾਂ ਮੈਂ ਜਿਵੇਂ ਤੁਹਾਨੂੰ ਦੱਸਿਆ ਟੈਂਪਰੇਰੀ ਹੈ, ਬਾਕੀ ਐਮਐਲਏ ਸਾਹਿਬ ਬੈਠੇ ਆ।
ਨਹੀਂ, ਜਿਸ ਤਰ੍ਹਾਂ ਹੋਰ ਡਿਪਾਰਟਮੈਂਟਾਂ ਦੇ ਵਿੱਚ, ਸਿਵਲ ਪ੍ਰਸ਼ਾਸਨ ਦੇ ਵਿੱਚ ਬਹੁਤ ਸਾਰੇ ਅਕੋਮੋਡੇਸ਼ਨ ਹੈ ਜਿਹੜੀ ਰੈਂਟਲ ਹੋ ਜਾਂਦੀ ਹੈ, ਪਰ ਡਾਕਟਰਾਂ ਵਾਸਤੇ ਕਿਉਂ ਨਹੀਂ ਇੱਥੇ ਕੋਈ ਇਸ ਤਰ੍ਹਾਂ ਦੇ ਪ੍ਰਬੰਧ?
ਦੇਖੋ ਤੁਸੀਂ ਵੀ ਤੁਸੀਂ ਦੇਖੋ ਤੁਹਾਡੇ ਇਹ ਮੈਂ ਤੁਹਾਨੂੰ ਵੀ ਬੇਨਤੀ ਕਰਦਾ, ਜਿਹੜੇ ਮੰਡੀ ਵਾਲੇ ਆ, ਚਾਹੇ ਤੁਸੀਂ ਪੱਤਰਕਾਰ ਹੋ, ਚਾਹੇ ਬਿਜ਼ਨਸਮੈਨ ਹੈ, ਦੂਜੇ ਆ, ਖਨੌਰੀ ਮੰਡੀ ਵਾਲੇ ਕਹਿੰਦੇ ਵੀ ਸਾਨੂੰ ਡਾਕਟਰ ਦਿਓ ਜੀ। ਉਹ ਕਹਿੰਦੇ ਅਸੀਂ ਜਿੰਨੀ ਤਨਖਾਹ ਤੁਸੀਂ ਦਿਓਗੇ, ਅਸੀਂ ਤਨਖਾਹ ਵੀ ਦੇ ਦਾਂਗੇ, ਹੋਰ ਅਸੀਂ ਅਕਮੋਡੇਸ਼ਨ ਵੀ ਦੇ ਦਾਂਗੇ ਉਹਨਾਂ ਨੂੰ, ਅਸੀਂ ਲੰਗਰ ਵੀ ਲਾ ਦਾਂਗੇ ਉਹਨਾਂ ਵਾਸਤੇ। ਸੋ ਖਨੌਰੀ ਮੰਡੀ ਵਾਲੇ ਨੇ ਕਿਹਾ ਤੁਸੀਂ ਵੀ ਇਹੋ ਜਿਹਾ ਕਰੋ ਜੀ ਕੋਈ,
ਸਭ ਤੋਂ ਵੱਡਾ
ਸਰ, ਕੁਆਟਰ, ਜਿਹੜੇ ਕੁਆਟਰ ਖਸਤਾ ਹਾਲਤ 'ਚ ਪਏ
ਉਹ ਠੀਕ
ਵੱਡਾ ਦਾਅਵਾ ਆਮ ਆਦਮੀ ਪਾਰਟੀ ਦੀ
ਨੇ ਇੱਥੇ।
ਕਰਾਵਾਂਗੇ, ਉਹ ਠੀਕ ਕਰਾਵਾਂਗੇ, ਕੁਆਟਰ ਠੀਕ ਕਰਾਵਾਂਗੇ।
ਸਰਕਾਰ ਦਾ ਸੀ ਜੀ, ਸਿਹਤ ਸਿਹਤ ਸਭ ਤੋਂ ਵੱਡਾ ਦਾਅਵਾ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਪਰ ਸਾਡਾ ਹਲਕਾ ਇਹ ਮਹਿਸੂਸ ਕਰ ਰਿਹਾ ਕਿ ਇੱਥੇ ਅਜੇ ਤੱਕ ਸਿਹਤ ਦੇ ਫੀਲਡ ਦੇ ਵਿੱਚ ਕੁਝ ਵੀ ਨਹੀਂ ਹੋਇਆ।
ਹਾਂ ਜੀ, ਤੇ ਪਹਿਲੇ ਨਾਲ ਪਹਿਲੇ ਨਾਲੋਂ ਫਰਕ ਪਿਆ। ਨਹੀਂ ਦੇਖੋ, ਇੱਕ ਤਾਂ ਇੱਕ ਤਾਂ ਦਵਾਈਆਂ ਆ ਗਈਆਂ ਤੁਹਾਡੇ, ਚਾਹੇ ਅਸੀਂ ਮੁਹੱਲਾ ਕਲੀਨਿਕ ਦੇ ਥਰੂ।
ਦਵਾਈਆਂ ਤਾਂ ਪਿਛਲੇ ਸਾਲ ਐਕਸਪਾਇਰ ਹੀ ਪਤਾ ਨਹੀਂ ਕਿੰਨੀਆਂ ਕੁ ਹੋ ਗਈਆਂ ਜੀ ਇੱਥੇ ਪਈਆਂ।
ਨਹੀਂ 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 ਦਵਾਈਆਂ ਤੇ ਉਹ ਉਹ ਤਾਂ ਨਹੀਂ ਹੋਣੀਆਂ ਚਾਹੀਦੀਆਂ, ਉਹ ਤਾਂ ਚਲੋ ਮਿਸਮੈਨੇਜਮੈਂਟ ਹੋ ਸਕਦੀ ਹੈ, ਕੋਈ ਐਕਸਪਾਇਰ ਹੋਣ ਦਾ ਤਾਂ ਕੋਈ ਮਤਲਬ ਨਹੀਂ ਹੈ। ਅਸੀਂ ਉਹਨਾਂ ਨੂੰ ਕਹੇ ਤਿੰਨ ਮਹੀਨੇ ਪਹਿਲਾਂ ਸਾਨੂੰ ਵਾਪਸ ਦੇ ਦਿਓ, ਜਿਹੜੀ ਜਿੱਥੇ ਡਿਮਾਂਡ ਹੈ ਉੱਥੇ ਦੇ ਦਾਂਗੇ। ਜਿੱਥੇ ਡਾਕਟਰਾਂ ਦੀ ਸ਼ਾਰਟੇਜ ਹੁੰਦੀ ਉੱਥੇ ਕਈ ਵਾਰੀ ਹੋ ਜਾਂਦਾ। ਇੱਕ ਤਾਂ hundred percent availability of drugs, ਜਿਹੜੇ ਟੈਸਟ ਹੋਣੇ ਆ, ਜੇ ਸਪੋਜ਼ ਇੱਥੇ ਕੋਈ ਮਾੜੇ ਟੈਕਨੀਸ਼ੀਅਨ ਨਹੀਂ ਹੈ, ਮਸ਼ੀਨ 'ਚ ਕੋਈ ਦਿੱਕਤ ਆ ਗਈ, ਐਕਸ-ਰੇ ਕਰਾਉਣਾ, ਅਲਟਰਾਸਾਊਂਡ ਕਰਾਉਣਾ, ਅਸੀਂ ਹਸਪੀਟਲ ਪ੍ਰਾਈਵੇਟ ਵੀ ਇੰਪੈਨਲ ਕੀਤੇ ਆ। ਬਹੁਤ ਕੁਝ ਹੋਇਆ ਜੀ। ਐ ਨਾ ਤੁਸੀਂ ਮਤਲਬ ਥੋੜਾ ਜਿਹਾ।